ਮੈਂ ਹੇਮਰਾਜ ਵਰਮਾ, ਵਰਮਾ ਪ੍ਰਾਪਰਟੀਜ਼, ਮਾਡਲ ਟਾਊਨ ਕੁਰਾਲੀ, ਸਵਰਨਕਾਰ ਸਮਾਜ ਪ੍ਰਧਾਨ register Punjab, O B C cell vice chairman Punjab Congress। ਮੇਰੇ ਵੱਲੋਂ ਦੀਪਾਵਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਜੋ ਦੀਵਾਲੀ ਦਾ ਪਰਵ ਹੈ, ਇਹ ਖੁਸ਼ੀਆਂ ਦਾ ਪਰਵ ਹੈ। ਇਸ ਦਿਨ ਆਪਣੇ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਉਹਨਾਂ ਤੋਂ ਪਟਾਕਿਆਂ ਦੇ ਜਰੀਏ ਜੋ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਨਾਲ ਰੱਖੋ, ਤਾਂ ਕਿ ਉਹਨਾਂ ਦੇ ਹੱਥ ਜਾਂ ਪੈਰ ਜਾਂ ਅੱਖ ਦੇ ਵਿੱਚ ਕਿਤੇ ਕੋਈ ਚੰਗਿਆੜੀ ਨਾ ਪੈ ਜਾਵੇ, ਕਿਤੇ ਕੋਈ ਨੁਕਸਾਨ ਨਾ ਹੋ ਜਾਵੇ ਬੱਚੇ ਦਾ। ਮੈਂ ਫਿਰ ਤੋਂ ਤੁਹਾਨੂੰ ਆਪਣੇ ਵੱਲੋਂ, ਯਾਨੀ ਹੇਮਰਾਜ ਵਰਮੇ ਵੱਲੋਂ, ਮਾਡਲ ਟਾਊਨ ਕੁਰਾਲੀ ਵਰਮਾ ਪ੍ਰਾਪਰਟੀ ਵੱਲੋਂ ਆਉਣ ਵਾਲੀ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਦੀਪਾਵਲੀ ਦਾ ਤਿਉਹਾਰ ਸਭ ਖਾਤਰ ਖੁਸ਼ੀਆਂ ਭਰੀਆਂ ਲੈ ਕੇ ਆਵੇ।